ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again Bassi Vlogs ਤੋਂ। ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਟਾਈਮ ਹੋ ਗਿਆ ਜੀ 6:15 ਤੇ ਅੱਜ ਅਸੀਂ ਹੋ ਗਏ ਲੇਟ ਰੋਟੀ ਪਾਣੀ ਕਣੀਓ। ਆ ਕੇ ਸਾਰਾ ਦਿਨ ਕਲੋਲਾਂ ਹੀ ਹੋਈਆਂ। ਫਤਿਹ, ਉਹ ਮੇਰੀ ਫਤੋ।
ਛੁੱਟੀ ਆਟ।
ਅੱਜ ਫਤਿਹ ਨੂੰ ਇਕੱਲੇ ਨੂੰ ਸਕੂਲ ਜਾਣਾ ਪਿਆ।
ਦਮੂ ਵੀ ਸੀ।
ਹਾਂ, ਦਮੂ ਤਾਂ ਹੈਗੀ ਸੀ। ਮੈਂ ਪਹਿਲਾਂ ਸਵੇਰੇ ਛੁੱਟੀ ਲਈ ਵੀ 10:30 ਵਜੇ ਤੱਕ ਆ ਜਾਊਂਗੀ। ਫੇਰ 10:30 ਵਜੇ ਤੱਕ ਕੰਮ ਹੋਇਆ ਨਹੀਂ ਹੈਗਾ, ਡਾਕੂਮੈਂਟ ਦਾ ਸੀਗਾ ਕੋਈ ਕੰਮ ਹਨਾ। ਫੇਰ 10:30 ਮੈਂ ਫੇਰ ਸਕੂਲ ਚਲੀ ਗਈ। ਪੌਣੇ ਘੰਟੇ ਬਾਅਦ ਫੇਰ ਫੋਨ ਆ ਗਿਆ ਸੁਵਿਧਾ ਕੇਂਦਰ ਤੋਂ ਕਿ ਆ ਜਾਓ। ਫੇਰ ਗਈ ਉੱਥੇ ਜਾ ਕੇ, ਫੇਰ ਨਾ ਕੰਮ ਬਣਿਆ। ਚੱਲ ਹਾਰ ਕੇ ਮੈਂ ਸਕੂਲ 'ਚ ਫੋਨ ਹੀ ਕਰਤਾ, ਮੈਂ ਕਿਹਾ ਵੀ ਮੇਰੇ ਤੋਂ ਆਇਆ ਨਹੀਂ ਜਾਣਾ, ਵੀ ਮੇਰਾ ਕੰਮ ਅਜੇ ਹੋਇਆ ਨਹੀਂ ਹੈਗਾ। ਮਤਲਬ ਅੱਜ ਓਵਰਆਲ ਸਾਰਾ ਦਿਨ ਇੱਦਾਂ ਹੀ ਗਿਆ, ਖਰਾਬ ਖਰਾਬ ਜਿਹਾ ਹੀ। ਚਲੋ ਕੰਮ ਤਾਂ ਹੋ ਗਿਆ। ਫਿਰ ਆ ਕੇ ਸੁਨਾਮ ਗਏ ਆਪਾਂ, ਸੁਨਾਮ ਸਿੰਮ ਦਾ ਕੰਮ ਕਰਾਉਣਾ ਸੀ, ਉਹ ਵੀ ਨਹੀਂ ਹੋਇਆ ਹੈਗਾ।
ਆਪ ਟੀਕਾ ਜਾਂਦੇ ਹੈਗੇ।
ਕੀ?
ਵੀ ਟੀਕਾ ਨਹੀਂ ਮੰਮੀ।
ਬੁਟੀਕ ਵਾਲੀ ਆਂਟੀ।
ਆਹ ਦੇਖੋ।
ਹੋਰ।
ਰੋਜ਼ ਸਹੀ ਚ। ਅਜੇ ਵੀ ਅਮਰੂਦ ਖਾਈ ਜਾਂਦੇ ਨੇ।
ਉਹ ਕਿੱਥੇ ਯਾਰ ਕੱਦੂ ਕੁਛ?
ਕੱਦੂਕਸ਼ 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 ਕੱਦੂ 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 ਕੱਦੂ।
ਹੂੰ। ਇਹ ਤਾਂ ਨਹੀਂ। ਅੱਜ ਅਸੀਂ ਗਾਇਸ ਬਣਾ ਰਹੇ ਹਾਂ ਗਾਜਰਾਂ ਦੀ ਖੀਰ, ਤੇ ਗਾਜਰਾਂ ਦੇ ਵਿੱਚ ਨਾ ਅਸੀਂ ਚੌਲ ਪਾ ਕੇ ਬਣਾਉਂਦੇ ਹੁੰਦੇ, ਖੀਰ ਬੜੀ ਟੇਸਟੀ ਬਣਦੀ, ਬਣਾ ਕੇ ਦੇਖਿਓ ਤੁਸੀਂ ਵੀ।
ਟਕ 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 ਟਕ।
ਕੋਈ ਡਰਾਈ ਫਰੂਟਸ ਨਹੀਂ ਪਾਉਣਾ, ਕੱਲਾ ਖੋਪਾ ਖੋਪਾ ਪਾਵਾਂਗੇ ਵਿੱਚ।
ਮੈਂ ਦੇਖੋ ਉਹ ਪਿਆ।
ਓ ਯੇ, ਉਹ ਵੈਰੀ ਗੁੱਡ। ਗਗਨੂ ਨੇ ਦੇਖ ਲਿਆ, ਦੇਖੀ ਤੋੜਤਾ ਉੱਪਰੋਂ ਸਾਰਾ।
ਹਮਾਰੀ ਫੋਨ ਆ ਰਿਹਾ ਬਾਬੂ ਦਾ।
ਮਾਮੂ ਦਾ ਕੋਈ ਗੱਲ ਨਹੀਂ, ਚੱਕ ਲੈਂਦੇ।
ਹਾਂਜੀ।
ਦਮੂ ਕੀ ਕਰਦੀ ਫਤਿਹ ਉੱਥੇ?
ਬੰਦ ਕਰਦਾ, ਬੰਦ ਬੰਦ ਕਰਦਾ।
ਨਹੀਂ ਨਹੀਂ, ਬੰਦ ਨਾ ਕਰ। ਮੈਂ ਦਮੂ ਕੀ ਕਰਦੀ ਫਤਿਹ?
ਲੈਪਟਾਪ ਦੇਖ ਰਹੀ।
ਉਹਨੂੰ ਕਹਿਣਾ ਸੀ ਇੱਧਰ ਆ ਜਾਂਦੀ ਦਰਵਾਜ਼ਾ ਬੰਦ ਕਰਕੇ।
ਉਹ ਕਹਿ ਰਹੇ ਉੱਥੇ ਆ ਜਾਓ ਸਾਰੇ।
ਹੂੰ।
ਉਹ ਕਹਿ ਰਹੀ ਉੱਥੇ ਆ ਜਾਓ ਸਾਰੇ।
ਤੇ ਉਹਨੂੰ ਕਹਿ ਤੂੰ ਤੇ ਉੱਥੇ ਵਿਹਲੀ ਬੈਠੀ ਤੇ ਅਸੀਂ ਇੱਥੇ ਕੰਮ ਕਰਨਾ ਹੈ, ਰੋਟੀ ਰੋਟੀ ਬਣਾ ਕੇ ਤੇ ਫੇਰ ਹੀ ਆਵਾਂਗੇ। ਨੀਤ ਨੂੰ ਅਮਨ ਕਹਿ ਯਾਰ, ਨੀਤ ਜਾਏਗਾ ਕਿ ਨਹੀਂ?
ਹਾਂ, ਆ ਗਿਆ।
ਆ ਡਿੱਗੀ ਲੈ ਜਾ ਇੱਥੋਂ। ਰੋੜੀ ਤੇ ਪੁੱਤ, ਧਿਆਨ ਨਾਲ ਪੈਰਾਂ ਜਰਾਬਾਂ ਪਾ, ਧਿਆਨ ਨਾਲ ਜਾਈਂ।
ਹਾਂ।
ਬਸ ਲੱਗ ਗਿਆ ਨਾ।
ਆ ਦੇਖੋ।
ਹੋਰ ਬਰੀਕ ਬਰੀਕ ਕਰੀਏ, ਛੇਤੀ ਹੋ ਜਾਣਗੀਆਂ, ਜ਼ਿਆਦਾ ਹੀ ਬਰੀਕ ਹੋ ਗਈਆਂ।
ਪਤਾ ਨਹੀਂ ਹੁੰਦਾ ਨਾ ਕਿਹਦੇ ਨਾਲ ਕੱਦੂਕਸ਼ ਕਰਨਾ।
ਪਤਾ ਹੈ ਮੈਨੂੰ ਕਿਹਦੇ ਨਾਲ ਕੱਦੂਕਸ਼ ਕਰਨਾ ਮੈਂ, ਤੁਹਾਨੂੰ ਜ਼ਿਆਦਾ ਪਤਾ ਹੈ?
ਨਹੀਂ ਪਤਾ, ਪਤਾ ਹੀ ਨਹੀਂ ਲੱਗਦਾ ਕਿਸੇ ਨੂੰ ਕਿ ਕਿੱਧਰ ਨਾਲ ਕੱਦੂਕਸ਼ ਕਰਨਾ।
ਹੂੰ।
ਉਹ ਤਾਂ ਨਹੀਂ।
ਹਾਂ, ਪਤਾ ਨਹੀਂ ਕਿੰਨੇ ਤੋੜਤਾ ਉੱਤੋਂ। ਸਾਰੇ ਹੀ ਲਾ ਦੋ ਪਰੇ ਹੁਣ।
ਰਾਤ ਨੂੰ ਦੱਸਿਆ, ਰਾਤ ਵਿਚਾਰਾ 11 ਵਜੇ ਲੱਗੇ ਗੱਡੀ ਸਟਾਰਟ ਕਰਕੇ ਉਹ ਦੇਖਿਆ ਉਹਨੇ ਛਿੱਟੇ ਨਹੀਂ ਮਾਰਦੀ, ਛਿੱਟੇ ਤਾਂ ਮਾਰਦੀ ਘੱਟ ਮਾਰਦੀ ਸੀ, ਤੇਲ ਨਹੀਂ ਹੈਗਾ ਇਹਦੇ ਵਿੱਚ। ਮੈਂ ਸਮਝਿਆ ਨਾ ਤੇਲ ਪੁੱਛ ਜਦੋਂ ਲੱਗਿਆ ਉਹਨੂੰ ਖੋਲ ਕੇ ਤੇ ਇਹਦਾ ਦੇਖੀ ਤੇਲ ਕਿੰਨਾ ਇਹ 'ਚ ਮੋਬੈਲ, ਉਹ ਲਿਖਿਆ ਭਾਜੀ ਤੇਲ ਮੋਬੈਲ ਨਹੀਂ ਹੈਗਾ।
ਅੱਛਾ। ਭਾਜੀ ਪਤਾ ਨਹੀਂ ਪਿੱਛੇ ਅਮਨ ਨਾਲ ਗੱਲਾਂ ਮਾਰਨ ਲੱਗ ਰਹੇ ਨੇ।
ਹੁਣ ਮੈਂ ਉਹ ਤੇਲ ਪਾ ਕੇ ਦੇਖਿਆ ਤੇਲ ਕਿੰਨਾ ਕਿੰਨਾ ਇਹਦਾ।
ਅੱਜ ਫਤਿਹ ਹੁਣੀ ਕਹਿ ਰਹੇ ਕੁਛ ਬਣਾਓ ਬਣਾਓ ਬਣਾਓ।
ਕੀ?
ਮੈਂ ਕਿਹਾ ਫਤਿਹ ਹੁਣੀ ਕਹਿ ਰਹੇ ਸੀ ਕੁਛ ਬਣਾਓ ਬਣਾਓ, ਮੈਂ ਕਿਹਾ ਚਲ ਬਣਾ ਹੀ ਲਈਏ। ਹੈਂ?
ਸੰਡੇ ਵਾਲੇ ਦਿਨ ਆਪਾਂ ਗਾਜਰ ਦਾ ਹਲਵਾ ਬਣਾਵਾਂਗੇ।
ਅੱਛਾ, ਠੀਕ ਹੈ।
ਬੋਲ ਦੋ ਠੀਕ ਹੈ, ਪਰ ਬਣਾਇਓ ਨਾ।
ਪੁੱਤ ਜੇ ਅਲਸੀ ਦੀਆਂ ਪਿੰਨੀਆਂ ਉਹ ਬਣਾਉਣੀਆਂ, ਪਿੰਨੀਆਂ ਜੀਆਂ, ਪੰਜੀਰੀ ਪਈ, ਉਹ ਤਾਂ ਤੁਹਾਡੇ ਤੋਂ ਖਾਧੀ ਨੀ ਜਾ ਰਹੀ। ਹੈਂ? ਦੱਸੋ ਦੱਸੋ, ਪਹਿਲਾਂ ਉਹ ਤੇ ਖਾ ਲਓ। ਉਹਨੂੰ ਤਾਂ ਤੁਸੀਂ ਮੂੰਹ ਨਹੀਂ ਸਿੱਧਾ ਕਰਦੇ।
ਕਿੰਨਾ ਕੁਛ ਕਰਦਾ।
ਹੋਰ ਲੈ ਫਤਿਹ, ਮੈਂ ਲਾਵਾਂ ਮਾੜਾ ਜਿਹਾ ਮਾਮੂ ਨੂੰ ਫੋਨ, ਕੀ ਕਹਿੰਦਾ ਭਲਾ?
ਲਾਓ।
ਹੈਂ?
ਹਾਂ।
ਲੈ ਲਾ ਫਿਰ।
ਕਟਾ।
ਹੂੰ, ਨਾਲ ਦਿਓ ਫਿਰ।
ਕੱਦੂਕਸ਼ ਵਾਲਾ, ਕੱਦੂਕਸ਼ ਵਾਲਾ। ਛੇੜੀ ਨਾ ਜਾਓ ਤੇ ਇਹਨੂੰ। ਮੈਂ ਕੱਦੂਕਸ਼ ਵਾਲਾ ਕਿੱਧਰ ਆ? ਕੱਦੂਕਸ਼ ਵਾਲਾ ਕਿੱਧਰ ਆ ਸੀ? ਆਏ, ਕੱਦੂਕਸ। ਇਹ ਵਾਲਾ ਪਾਰਟ, ਇਹ ਵਾਲਾ ਪਾਰਟ, ਇਹ ਵਾਲਾ ਪਾਰਟ, ਇਹ ਵਾਲਾ ਪਾਰਟ, ਇਹ ਵਾਲਾ ਪਾਰਟ।
ਸੀਟੀਆਂ ਮਾਰਨੀਆਂ ਕਿੱਥੋਂ ਸਿੱਖੀਆਂ ਖੰਡ?
ਨੰਬੂ ਤੋਂ।
ਅੱਛਾ ਜੀ। ਹੋਰ ਬਈ ਲੋ ਗਾਇਸ, ਅਸੀਂ ਖੀਰ ਰੱਖ ਆਏ ਆ। ਪਹਿਲਾਂ ਮੈਂ ਚੌਲਾਂ ਤੇ ਗਾਜਰਾਂ ਨੂੰ ਸੀਟੀ ਲਵਾ ਲਈ ਸੀਗੀ। ਪਤਾ ਤੁਹਾਨੂੰ ਇੱਕ ਕੰਮ ਹੋਰ ਕਰਨਾ ਪੈਣਾ, ਇੱਕ ਥਾਲੀ ਵੀ ਲੈ ਕੇ ਆਓ। ਲਿਆ ਦੇ ਲਿਆ ਦੇ, ਫਿਰ ਕੀ ਹੋ ਗਿਆ?
ਇਹ ਫੇਰ ਤੋਂ ਆ ਕੇ ਬਹਿ ਗਈ ਅਮਨ ਬੁਟੀਕ। ਮੈਂ ਕਿਹਾ ਕੰਮ ਕਰ ਲੋ ਆ ਕੇ। ਆਹ ਕੌਣ ਹੈ? ਇਹ ਗੁਰਦੀਪ, ਤੇਰੇ ਕੋਲ ਲੱਗ ਗਈ ਮੈਂ। ਆਡਾ ਸ਼ਿਪਕਲੀ। ਨਹੀਂ ਨਹੀਂ ਨਹੀਂ, ਉੱਲੂ ਇਹਨਾਂ ਥੋੜੀ ਆ ਦੇਖਿਓ। ਓ ਸੈਲਾ।
ਫਤਿਹ, ਤੁਹਾਨੂੰ ਪਤਾ ਤੁਹਾਡਾ ਆਈਡੀ ਕਾਰਡ ਇੱਥੇ ਪਿਆ ਏ ਤੇ ਤੁਸੀਂ ਹਿੰਮਤ ਨਹੀਂ ਕੀਤੀ ਵੀ ਉਹ ਆਈਡੀ ਕਾਰਡ ਨੂੰ ਤੁਸੀਂ ਚੁੱਕ ਕੇ ਤੇ ਅੰਦਰ ਰੱਖ ਦਿਓ। ਹੈਂ? ਤੇ ਕੱਲ ਤੁਹਾਨੂੰ ਮੰਮਾ ਨੇ ਕੀ ਕਿਹਾ ਸੀ, ਜੇ ਤੁਹਾਨੂੰ ਯਾਦ ਹੋਵੇ ਤਾਂ, ਵੀ ਇਹ ਜ਼ਿੰਮੇਵਾਰੀ ਤੁਹਾਡੀ ਹੈ। ਗਾਇਜ਼, ਅਸੀਂ ਖੀਰ 'ਚ ਸਿਰਫ ਕੱਲਾ ਖੋਪਾ ਪਾਣਾ ਕੱਦੂਕਸ਼ ਕਰਕੇ ਬਸ। ਜੋਤ ਖਾਏਗਾ? ਹੂੰ, ਕਿਉਂ? ਅੱਜ ਤੂੰ ਕੀ ਖਾ ਕੇ ਆਇਆ?
ਦੇਖੋ।
ਆਲੂ ਗੋਭੀ।
ਅੱਜ ਫਿਰ ਤੋਂ ਗੋਭੀ ਹੋਏ ਫਿਰ ਬਣਾ ਲਿਆ ਕਰੋ, ਸ਼ਾਹੀ ਪਨੀਰ ਹੈ, ਮੀਟ ਹੈ।
ਅੱਛਾ ਜੀ। ਤੇ ਤੂੰ ਕਿੰਨਾ ਕੁ ਬਣਾਉਣਾ ਸ਼ਾਹੀ ਪਨੀਰ?
ਤੇ ਕਰਾਂ ਬਣਾ ਦੇ ਮਟਰ ਪਨੀਰ ਹੈ, ਪਨੀਰ ਭੁਰਜੀ, ਕੱਦੂ।
ਹੂੰ। ਪਨੀਰ ਕਿਹੜਾ ਜੀ ਕਰਦਾ ਜੋ ਤਾਂ ਅੱਜ ਕੱਲ੍ਹ ਖਾਣ ਨੂੰ, ਹਨਾ?
ਮੇਰਾ ਦਿਲ ਕਰਦਾ ਹੈ।
ਹੂੰ ਹੂੰ ਤੇਰਾ ਤਾਂ ਬਹੁਤ ਕੁਝ ਜੀ ਕਰਦਾ ਖਾਣ ਨੂੰ।
ਹੁਣ ਕਦੋਂ ਚਿਕਨ ਲੈ ਕੇ ਦੇ ਹੁਣ ਠੁੰਡ।
ਅੱਜ ਤਾਂ ਤੁਹਾਨੂੰ ਗਾਜਰਾਂ ਮਟਰ ਖਾਣੇ ਪੈਣੇ।
ਗਾਜਰਾਂ ਮਟਰ ਨਹੀਂ, ਖੀਰ।
ਖੀਰ ਤਾਂ ਖਾਓਗੇ ਹੀ।
ਫਿਰ ਤਾਂ ਗਾਜਰ ਮਟਰ।
ਭਾਈ ਬੜਾ ਸਖਤ ਹੈ ਆਹ।
ਸਖਤ ਹੈ ਨਾ, ਮੇਰੇ ਵਾਂਗੂ ਸਖਤ ਹੈ।
ਪੋਲਾ ਵੀ ਕਰ ਦਿੰਦੇ ਆਪਾਂ ਕੁੱਟ-ਕੁੱਟ ਕੇ।
ਪਿੱਟ ਦਾ।
ਅੱਜ ਪਾਪਾ ਤਿਆਰ ਹੋਏ ਫਿਰਦੇ ਪਾਰਟੀ ਤੇ ਜਾਣ ਨੂੰ।
ਹੈ?
ਪਾਪਾ ਤਿਆਰ ਹੋਏ ਫਿਰਦੇ ਮੈਂ ਪਾਰਟੀ ਤੇ ਜਾਣ ਨੂੰ।
ਅਰੇ ਪੱਦਾ ਗੱਡੀ ਦਾ ਟੁੱਟਿਆ ਪਿਆ।
ਕਿਹੜੀ ਦਾ?
ਆਹ ਦੇਖੋ।
ਇਹ ਤੁਸੀਂ ਤੋੜਿਆ ਪੁੱਤ, ਲੋਕਾਂ ਥੋੜੀ ਤੋੜਿਆ ਇਹ।
ਨਹੀਂ ਯਾਰ, ਹਾਂ ਪਤਾ ਨਹੀਂ ਮਾਮੀ ਜਦ ਲੈ ਕੇ ਗਈ ਸੀ ਉਹਦਾ ਟੁੱਟਿਆ।
ਹੂੰ। ਇਹ ਤਾਂ ਪੁੱਤ ਮੈਂ ਮਾਮੀ ਨੂੰ ਕਿਹਾ ਸੀ, ਮਾਮੀ ਨੂੰ ਪਤਾ ਨਹੀਂ ਤੇਰਾ ਸ਼ਾਇਦ ਵੈਸੇ। ਮੈਂ ਮਾਮੀ ਨੂੰ ਬਹੁਤ ਕਿਹਾ ਸੀ ਕਿ ਮਾਮੀ ਇੰਨੀ ਕੀ ਤੁਰ ਗਏ ਭਾਜੀ, ਤੈਨੂੰ ਕਹਿੰਦੇ ਕਹਿੰਦੇ ਪੁੱਛਦੇ ਪੁੱਛਦੇ ਵਿਚਾਰੇ।
ਟੁੱਟਿਆ ਨਹੀਂ ਹੈਗਾ, ਮੈਂ ਉੱਲੂ ਬਣਾਉਣਾ ਤੁਹਾਨੂੰ ਮੈਂ, ਇਹ ਪਹਿਲਾਂ ਹੀ ਟੁੱਟਿਆ ਹੋਇਆ ਸੀ ਇਹ।
ਮੈਂ ਮਾਮੀ ਨੂੰ ਕਿਹਾ ਸੀ ਕਿ ਸਾਡੀ ਫਤਿਹ ਸਿੰਘ ਜਿੰਸ ਹੈ ਨਹੀਂ ਏਡੀ ਮਹਿੰਗੀ ਕਾਰ ਲੈਣ।
ਮੰਮੀ ਨਹੀਂ, ਜਿੱਦਾਂ ਪਿਆ ਸੀ ਉਦੋਂ ਦਾ ਇਹ ਪੂਰਾ ਪੈਕ ਹੋਇਆ ਹੀ ਪਿਆ ਸੀ।
ਮਾਮੀ ਤੇ ਜੇ ਮਹਿੰਗੀਆਂ ਕਾਰਾਂ ਦੇਖਦੀ ਫਿਰਦੀ ਸੀ ਹੋਰ ਇਦੋਂ ਵੀ।
ਲੰਬੀਆਂ ਲੰਬੀਆਂ। ਆਹ ਦੇਖੋ ਜੀ, ਮੈਂ ਥਾਪੜੇ ਦਿਖਾਉਂਦਾ ਜੀ।
ਦੇ ਜੋ ਤੱਕ ਦੀ ਘੂਰ ਦਾ ਡਰ ਹੈ। ਇਦਾਂ ਹੀ ਹੋਣਾ ਚਾਹੀਦਾ ਨਾ ਵੈਸੇ।
ਮੰਮੀ ਆਈ ਜੇ ਹੁਣ।
ਬੱਚੇ ਨੂੰ ਮਾਂ ਦੀ ਅੱਖ ਦੀ ਘੂਰ ਪਤਾ ਹੋਣੀ ਚਾਹੀਦੀ ਕਿ ਬਾਹਰੇ ਕਿਤੇ ਕੋਈ ਗੱਲ ਹੋਵੇ ਤੇ ਮਾਂ ਕੁਛ ਨਾ ਕਵੇ, ਹੱਥ ਨਾ ਲਾਵੇ, ਬਸ ਵੇਖੇ ਹੀ ਬੱਚੇ ਵੱਲ, ਤੇ ਬੱਚਾ ਉੱਥੇ ਹੀ ਸਮਝ ਜਾਏ ਵੀ ਮੇਰੀ ਮੰਮੀ ਨੇ ਮੇਰੇ ਵੱਲ ਵੇਖ ਲਿਆ। ਗਾਇਸ ਤੁਸੀਂ ਸੱਚ ਕਹਿੰਦੇ ਸੀ ਪਾਠਾ, ਜਿਹੜੀ ਮੈਂ ਵੀਡੀਓ ਵੇਖੀ ਉਹਦੇ 'ਚ ਵੀ ਪਾਠਾ ਪਾਠਾ ਹੋਇਆ ਪਿਆ ਸੀ ਤੇ ਹੁਣ ਇਹਦੇ 'ਚ ਵੀ ਪਾਠਾ ਪਾਠਾ ਹੋਇਆ ਪਿਆ।
ਪਾਠਾ।
ਕਹਿੰਦੇ ਰਾਤੀ ਲੈਣਾ, ਨਹੀਂ ਰਾਤੀ ਨਹੀਂ ਲੈਣਾ ਹੈਗਾ ਗਾਇਸ। ਤੇ ਤੁਸੀਂ ਖਾ ਕੇ ਦੇਖ ਵੀ ਲਿਓ, ਜੇ ਨਾ ਸੂਟ ਕੀਤਾ ਨਾ ਲਿਓ, ਕਿਉਂਕਿ ਗਰਮ ਹੁੰਦਾ ਨਾ, ਤੇ ਐਵੇਂ ਨਾ ਕਿਤੇ ਐਡਾ ਵੀ ਜ਼ਰੂਰੀ ਨਹੀਂ ਹੈਗਾ, ਐਡੇ ਵੀ ਕੋਈ ਸਾਡੇ ਢਿੱਡ ਨਹੀਂ ਹੈਗੇ ਕਿ ਆਪਣੀ ਜਾਨ ਜੋਖਮ 'ਚ ਪਾ ਕੇ ਤੇ ਅਸੀਂ ਇਹ ਚੀਜ਼ਾਂ ਖਾਈਏ। ਜਿਹਨੂੰ ਨਹੀਂ ਸੂਟ ਕਰਦਾ ਨਾ ਲਿਓ ਗਾਇਸ।
ਕਦੋਂ ਬਣੂਗੀ ਮੈਂ ਖੀਰ?
ਖੀਰ ਨੂੰ ਬਹੁਤ ਟਾਈਮ ਲੱਗੇਗਾ ਜੇ।
ਖੀਰ ਚਾਹ ਵੀ ਪਾਉਂਗੇ?
ਹਾਂਜੀ, ਟੇਸਟੀ ਟੇਸਟੀ ਬਣਾਵਾਂਗੇ।
ਹੂੰ।
ਹੋਰ ਆਹ ਹੋਣ ਹੀ ਨਹੀਂ ਦਿਆ ਤੇ ਪਤਾ ਨਹੀਂ ਆਹੀ
ਇਹਦਾ ਮਤਲਬ ਹੈਗਾ ਕਿ ਉਦੋਂ ਸ਼ੁਰੂ ਹੋ ਗਈ ਗੱਡੀ ਚਲਾਉਣ।
ਵਿਚਾਰਾ ਟੁੱਟ ਗਿਆ। ਜਦੋਂ ਅਸੀਂ ਖੰਨੇ ਰਹਿੰਦੇ ਹੁੰਦੇ ਉਦੋਂ ਲਿਆ ਸੀ।
ਹੈ?
ਜਦੋਂ ਖੰਨੇ ਰਹਿੰਦੇ ਹੁੰਦੇ ਉਦੋਂ ਲਿਆ ਸੀ।
ਸਮੈਲ ਸੁੱਕ ਗਈ ਉਹਦੇ ਵਿੱਚੋਂ, ਖੱਲੇ ਜਾਂਦੀ ਹੈ।
ਇਹ ਥੋੜੀ ਆਹਾ ਸਟੈਂਡ ਜਿਹਦੇ ਨਾਲ ਮੈਂ ਕਰਨ ਦਈ ਆ,
ਕਿਹੜਾ ਸਟੈਂਡ?
ਆਹ ਵਾਲਾ ਜਿਹਦੇ ਨਾਲ ਕੱਦੂਕਸ਼ ਕਰਦੀ ਪਈ, ਕੱਦੂਕਸ਼।
ਅੱਛਾ ਹਾਂ, ਫਿਰ ਉਹੀ ਤਾਂ ਕਰ ਰਿਹਾ ਮੈਂ। ਸਮੈਲ ਤਾਂ ਸੁੱਕਾ ਕਿਤੇ ਖੱਡੇ ਕੀ ਖੱਲੇ ਦੀ ਆਂਦੇ ਹੋਏ ਕਿਤੇ।
ਇਹਦੀ ਸਮੈਲ ਕੀ ਸੁੰਘਣੀ ਲੈ। ਖੰਨੇ ਦੀ ਸਮੈਲ ਤੇ ਕਿੱਥੇ ਆਉਂਦੀ? ਕੋਈ ਨਹੀਂ, ਪਾਪਾ ਪਾਪਾ ਆਉਣਗੇ ਨਾ ਫਤਿਹ, ਆਪਾਂ ਜਾਵਾਂਗੇ ਖੰਨੇ।
ਪਤਾ ਖੱਡੇ ਰਹਿੰਦੇ ਸੀ। ਹਾਂ, ਪਰ ਘਰ ਤਾਂ ਕਿਸੇ ਹੋਰ ਨੇ ਲੈ ਲਿਆ।
ਹੈ। ਤੇ ਪੁੱਤ ਉਹ ਕਿਹੜਾ ਸਾਡੀ ਗਾਂ ਆਪਦੀ ਕੋਠੀ ਸੀ?
ਕੋਠੀ ਬਣਾਈ ਸੀ ਏਡੀ ਵੱਡੀ।
ਜਿੰਨੇ ਮਰਜ਼ੀ ਲਿਆ ਹੋਵੇ।
ਫੇਰ ਤੋਂ ਆ ਗਿਆ ਭਰਾ ਬੁਟੀਕ ਖੜ।
ਹਾਏ, ਕਿੰਨੀ ਆਹ ਕੋਠੀ ਕਿੱਥੇ ਲਿਆਂਦੀ ਆ? ਲਿਆਂਦੀ ਕੱਲ ਮੈਂ। ਹੂੰ।
ਕੱਲ ਮੈਂ ਬੁਸ ਲਵਾਂਦਾ ਜ਼ੋਰ ਲਗਾ ਕੇ ਹਾਈਸ਼ਾ।
ਮੈਂ ਅੱਜ ਸਕੂਲ ਤੋਂ ਛੁੱਟੀ ਵੀ ਲਈ ਤੇ ਮੇਰੇ ਇਹ ਤਾਂ ਇੰਪੋਰਟੈਂਟ ਕੰਮ ਤਾਂ ਹੋ ਗਿਆ, ਪਰ ਮੇਰਾ ਫੋਨ ਫਾਨ ਦਾ ਕੰਮ ਰਹਿ ਗਿਆ। ਨੌਕਰੀ ਲੱਗ ਤਾਂ ਜਾਂਦਾ ਬੰਦਾ, ਪਰ ਔਖਾ ਹੋ ਜਾਂਦਾ, ਬੰਦਾ ਆਪਦੇ ਕੰਮ ਵੀ ਨਹੀਂ ਕਰ ਪਾਉਂਦਾ ਹੈਗਾ। ਕਿਤੇ ਜਾਣ ਤੋਂ ਪਹਿਲਾਂ ਸੋਚ ਪੈ ਜਾਂਦੀ। ਹੁਣ ਸਾਡੇ ਘਰ ਦੇ ਕਹਿੰਦੇ ਕਿ ਕਸੌਲੀ ਚੱਲੀਏ, ਤੇ ਮੈਂ ਜਾ ਨਹੀਂ ਸਕਦੀ, ਕਿਉਂਕਿ ਵੀਕਐਂਡ ਤੇ ਤਾਂ ਬੰਦਾ ਐ ਕਿ ਸੈਚਰਡੇ ਗਿਆ, ਸੰਡੇ ਵਾਪਸ ਆ ਗਿਆ। ਪਰ ਜਿਹੜੀਆਂ ਵਿਚਲੇ ਕਹਿੰਦੇ ਕਿ ਹੁਣ ਜਾਣਾ, ਕਿਉਂਕਿ ਭਾਜੀ ਅਵਤਾਰ ਦੀਆਂ ਛੁੱਟੀਆਂ ਨੇ, ਤੇ ਉਹਦੇ ਵਿੱਚ ਮੁਸ਼ਕਲ ਹੈ ਕਿ ਫਿਰ ਇੱਦਾਂ ਦੋ ਛੁੱਟੀਆਂ ਲੈਣੀਆਂ, ਇੱਕ ਅੱਜ ਹੋ ਗਈ। ਅਮਰਤ ਦੇ ਵਿਆਹ ਤੋਂ ਲੈ ਕੇ ਹੁਣ ਤੱਕ ਛੁੱਟੀਆਂ ਦਾ ਸੀਜ਼ਨ ਚੱਲਣ ਦਿਆ ਮੇਰਾ, ਸਟਾਰਟ ਹੋ ਗਿਆ। ਮੇਰਾ ਖੁਦ ਨਹੀਂ ਮਨ ਨਹੀਂ ਕਰਦਾ ਹੈਗਾ ਇੰਨੀਆਂ ਛੁੱਟੀਆਂ ਲੈਣੀਆਂ, ਮੈਨੂੰ ਵਧੀਆ ਨਹੀਂ ਲੱਗਦਾ ਹੈਗਾ। ਜਾਓ ਦੇਖ ਕੇ ਆਓ ਕਿਚਨ 'ਚ ਸਬਜ਼ੀ ਬਣ ਗਈ।
ਮੈਂ ਜਿਹੜੀ ਸਾਡਾ ਤਿੱਖਾ ਹਿੱਸਾ ਹੈ ਨਾ, ਉਹਦੀ ਸਾਈਡ ਕਰੋ ਉਹਦਾ ਨਾ ਛੇਤ।
ਪੁੱਤ ਉਹਦੇ ਹੀ ਕਰਨ ਦਈ ਆ, ਪਤਾ ਨਹੀਂ ਕਾਹਤੋਂ ਇੰਨਾ ਉਹ ਹੈ।
ਦੇਖੋ ਜਿਹੜਾ ਜਿੱਦਾਂ ਕਿ ਆਹ ਵਾਲਾ ਹਿੱਸਾ ਹੈ, ਦੇਖੋ, ਦੇਖਿਓ।
ਬਸ ਮੇਰੀ ਸਲਾਹ ਇੰਨਾ ਕੀ ਪਾਣੀ ਹੈ।
ਆਹ ਵਾਲਾ ਆਹ ਵਾਲਾ ਜਿਹੜਾ ਆਹ ਵਾਲਾ ਹਿੱਸਾ ਦੇਖਿਓ।
ਕੀ? ਨਾ ਬਸ ਪੁੱਤ, ਮੇਰੀ ਸਲਾਹ ਇੰਨਾ ਕੀ ਬਹੁਤ ਹੈ।
ਆਹ ਜਿਹੜਾ ਤਿੱਖਾ ਵਾਲਾ ਹਿੱਸਾ, ਆਹ ਵਾਲਾ, ਆਹ ਰਗੜੋ।
ਹੂੰ।
ਬੁਰਸ਼ ਹੈਗਾ ਬੂਟਾਂ ਵਾਲਾ?
ਹੁਣ ਇਹਨੂੰ ਦਮਨ ਨੂੰ ਪੁੱਛੋ।
ਯਾਰ ਇਹਨਾਂ ਨੂੰ ਪਤਾ ਨਾ।
ਦਮਨ ਨੇ ਉਦੋਂ ਦਿੱਤਾ ਸੀ। ਲੈ ਫਤਿਹ, ਆ ਜਾ ਚੱਲੀਏ ਰਸੋਈ 'ਚ। ਗਏ ਨੀ ਪਾਪਾ ਲੱਭ ਕੇ?
ਓਏ ਕੋਈ ਲੈ ਪੜ੍ਹਾਈ ਇਹਨੂੰ ਦੇ ਰੱਖੇ ਤੇ ਕਰਦਾ ਨਹੀਂ ਜਾਣ ਜਾਣ ਕੇ। ਆਪਾਂ ਪਾਰਟੀ ਤੇ ਚੱਲੇ, ਪੱਟੀ ਤੇ, ਪੱਟੀ ਤੇ। ਇਹ ਦੇਖੋ ਜੀ, ਆ ਦੱਬੂ ਆ ਪਾਪਾ।
ਵੀ ਦੇਖਣੀ।
ਯੈਸ, ਰੈਡੀ ਹੋ ਗਿਆ ਮੈਂ, ਅੱਜ ਜਾ ਰਹੇ ਹਾਂ।
ਰੈਡੀ ਹੋ ਗਏ? ਰੈਡੀ ਪਾਰਟੀ ਤੇ ਜਾਣ ਲਈ? ਕਿੱਥੇ ਪਾਰਟੀ ਤੇ?
ਹਾਂ।
ਫਤਿਹ ਨੂੰ ਲੈ ਜਾਓ ਨਾਲ। ਆਹੋ, ਪੈਸੇ ਤੇ ਜੁਗਨ ਨੂੰ ਵਿਆਹ ਚੋਂ।
ਲੈ ਲੈ ਜਾਓ ਪਾਪਾ। ਮੰਮੀ ਦਾ ਮੈਨੂੰ ਨਾ ਆਂਦੇ ਵੇ।
ਹੈਂ? ਮੰਮਾ ਕਹਿੰਦੇ ਪੈਸੇ ਜੁਗਨ ਲੈ ਜਾਓ ਫਤਿਹ ਫਤਿਹ ਨੂੰ ਨਾਲ।
ਹਲਵਾ ਦਿਖਾਈਏ ਜੀ।
ਹਲਵਾ ਨਹੀਂ ਹੈਗਾ ਇਹ, ਹਲਵੂ ਦੇ ਲੱਗਦੇ, ਇਹ ਤਾਂ ਖੀਰ ਹੈ।
ਪਤਾ ਹੈ ਕੁਛ ਵੀ।
ਚਲੋ ਦੇਖ ਗਈ ਬੁਟੀਕ ਵਾਲੀ ਆਂਟੀ।
ਕੌਣ ਹੈ? ਬਾਬਾ ਮੇਰੇ ਕੱਚੇ ਪਾ ਦੋ।
ਉਹ ਕਿੱਥੇ ਆ? ਤੁਸੀਂ ਵਾਲਾ ਸਮਾਨ ਉਹਦੇ ਵਿੱਚ ਪਾਉਂਦੇ ਹੁੰਦੇ।
ਹੀ ਹੀ ਬਾਬਾ। ਆਲੂ ਜਿਆਦਾ ਤੂਬਾ, ਆਲੂ ਜ਼ਿਆਦਾ ਤੂਬਾ,
ਕਿਸ਼ਮਿਸ਼ ਤੇ ਸਾਰੇ ਪਾ ਲਈ ਸੀ, ਡਰਾਈ ਫਰੂਟਸ ਦੇ ਸਾਰੇ ਪਾ ਲਿਆ ਸੀ।
ਆਲੂ ਜ਼ਿਆਦਾ ਤੂਬਾ, ਆਲੂ ਜ਼ਿਆਦਾ ਤੂਬਾ।
ਕਾਜੂ ਪਏ ਨੇ, ਪਾਣਾ ਥੋੜੇ ਜਿਹੇ। ਕਿਸ਼ਮਿਸ਼ ਹੈ ਨਹੀਂ, ਕਾਜੂ ਥੋੜੇ ਜਿਹੇ ਸਿੱਟ ਦਿੰਨੀ ਆ। ਬੂਟ ਲਾਈਏ ਤਾਂ ਬੂਟ ਲਾ ਲਓ।
ਤੂੰ ਤਾਂ ਨਾ ਰੋਕ ਦੋ ਤੂੰ ਬੇਕਾਰ
ਅੱਜ ਸ਼ਿਮਲੇ ਦਾ ਹੋਣਾ।
ਲੋ ਗਾਇਸ, ਆਪਣੇ ਕਾਜੂ ਟੁੱਟੇ ਹੋਏ ਨੇ, ਟੋਟੇ ਵਾਲੇ ਨੇ, ਮੈਂ ਪਾ ਦੇਣੇ ਸੀ। ਥੋੜੇ ਜਿਹੇ ਪਾ ਰਹੀ ਹਾਂ ਕਿਉਂਕਿ ਇੰਨੇ ਵਧੀਆ ਨਹੀਂ ਲੱਗਦੇ ਹੈਗੇ ਕਾਜੂ। ਇਹ ਵਾਲੀ ਖੀਰ ਤਾਂ ਸਿੰਪਲ ਹੀ ਵਧੀਆ ਲੱਗਦੀ ਹੈ। ਉਧਰ ਇੱਕ ਪਾਸੇ ਸਾਡੀ ਸਬਜ਼ੀ ਬਣ ਗਈ, ਇੱਕ ਪਾਸੇ ਆਪਣੀ ਖੀਰ ਬਣਦੀ ਪਈ ਹੈ ਤੇ ਫਿਰ ਫਤਿਹ ਹੋਰੀ ਮਜ਼ੇ ਲੈ ਲੈ ਕੇ ਖਾਣਗੇ, ਹੈ ਨਾ ਫਤਿਹ? ਫਤਿਹ, ਕੱਲ ਆਪਾਂ ਤੁਹਾਨੂੰ ਵੇਸਣ ਦੇ ਲੱਡੂ ਬਣਾ ਕੇ ਦੇਵਾਂਗੇ, ਠੀਕ ਹੈ? ਅੱਜ ਸੋਨੂੰ ਮੰਮਾ ਹੋਣੀ ਘਰੇ ਨਹੀਂ ਹੈਗੇ। ਫਤਿਹ, ਐਂ ਕਰ ਤੂੰ, ਦਮੂ ਦੀਦੀ ਬੈਠੀ ਹੈ ਨਾ, ਹੈਂ? ਤੇ ਤੂੰ ਮੇਰਾ ਪੁੱਤ ਐਂ ਕਰ, ਦਮੂ ਦੀਦੀ ਦੇ ਕੋਲ ਹੀ ਬਹਿ ਜਾ, ਪੜ੍ਹਾਈ ਕਰ, ਕਿਉਂਕਿ ਮੇਰੀ ਗੱਲ ਸੁਣੋ।
ਮੈਂ ਤੁਹਾਡੇ ਨਾਲ ਕਰਨੀ ਹੈ।
ਕਿਉਂ, ਮੇਰੇ ਨਾਲ ਕਾਹਤੋਂ ਕਰਨੀ ਹੈ?
ਮੈਂ ਤੁਹਾਡੇ ਨਾਲ ਹੀ ਕਰੂੰ।
ਸਾਰੇ ਬੱਚਿਆਂ ਦਾ ਇਹ ਬੜੀ ਦਿੱਕਤ ਹੁੰਦੀ ਹੈ, ਮੰਮੀਆਂ ਨਾਲ ਬਹਿ ਕੇ ਪੜ੍ਹਾਈ ਕਰਨੀ, ਕਿਉਂਕਿ ਪਤਾ ਹੈ ਕਿ ਮੰਮੀਆਂ ਕੋਲ ਟਾਈਮ ਘੱਟ ਹੈ ਤੇ ਬਹਾਨੇ ਦੇ ਨਾਲ ਪੜ੍ਹਾਈ ਦਾ ਟਾਈਮ ਨਿਕਲ ਜਾਏਗਾ ਤੇ ਫਿਰ ਕਵਾਂਗੇ ਕਿ ਹੁਣ ਤੇ ਅਸੀਂ ਸੌਣਾ, ਹੁਣ ਤੇ ਸਾਨੂੰ ਨੀਂਦਰਾਂ ਆਉਂਦੀਆਂ।
ਨਹੀਂ ਯਾਰ, ਕਰੂੰਗਾ ਮੈਂ। ਕੱਲ ਵੀ ਕੀਤੀ ਸੀ ਨਾ ਆ ਕੇ ਮੈਂ।
ਹਾਂ, ਕੱਲ ਕੀਤੀ ਸੀ।
ਹੋਏ ਪੱਖਾ ਦੇਖੋ, ਪੱਖਾ।
ਕੀ ਹੈ? ਉਹ ਤਾਂ ਪੁੱਤ ਠੰਡ 'ਚ ਇਦਾਂ ਹੀ ਹੁੰਦੀਆਂ ਹੁੰਦੀਆਂ ਮੱਖੀਆਂ ਹੁਣ।
ਗਰਮੀ ਚ।
ਸਬਜ਼ੀ ਗਲੀ ਨਹੀਂ ਹਜੇ। ਅੱਜ ਸਾਡੀ ਸਬਜ਼ੀ ਵੀ ਥੋੜੀ ਜਿਹੀ ਬਣੀ, ਰਾਤ ਰਾਤ ਦਾ ਹੀ ਸਰਦਾ ਮਸਾਂ। ਅੱਜ ਮੈਂ ਸਾਰੇ ਦਿਨ 'ਚ ਇੱਕ ਰੋਟੀ ਖਾਧੀ, ਪਤਾ ਨਹੀਂ ਕੀ ਭੁੱਖ ਵੀ ਨਹੀਂ ਲੱਗੀ ਹੈਗੀ ਚੰਗੀ ਤਰ੍ਹਾਂ। ਅੱਜ ਤਾਂ ਕਮਾਲ ਦਾ ਦਿਨ ਸੀ। ਲਓ ਗਾਇਜ਼, ਆਪਣੀ ਖੀਰ ਨਾ ਰੇਝੇ ਪੈ ਗਈ ਹੈ ਤੇ ਹੁਣ ਆਪਾਂ ਨੇ ਗੈਸ ਘੱਟ ਕਰਕੇ ਇਹਨੂੰ ਦੇਣਾ ਢੱਕ ਤੇ ਇਹ ਰਿੱਝੇਗੀ ਹੁਣ ਚੰਗੀ ਤਰ੍ਹਾਂ। ਤੇ ਉਨੀ ਦੇਰ ਤੱਕ ਐਂ ਕਰੋ ਫਤਿਹ, ਤੁਸੀਂ ਪੁੱਤ ਆਪਣਾ ਆਪਣਾ ਬੈਗ ਲੈ ਆਓ ਤੇ ਮੈਂ ਸ਼ੁਰੂ ਕਰਾ ਦਾਂ। ਦੇਖੀਏ ਤੁਹਾਨੂੰ ਕਿਹੜੀ ਕਿਹੜੀ ਡਾਇਰੀ ਮਿਲੀ ਅੱਜ।
ਮੈਂ ਤੁਹਾਡੇ ਨਾਲ ਹੀ ਕਰਨਾ ਮਾਮਾ।
ਉਹ ਚੰਗਾ ਯਾਰ, ਡਾਇਰੀ ਤਾਂ ਦੇਖ ਲਈ ਤੁਹਾਨੂੰ ਕਿਹੜੀ ਕਿਹੜੀ ਮਿਲੀ ਹੈ। ਜਦੋਂ ਪਾਪਾ ਆਇਆ ਕਰਨਗੇ ਫਿਰ ਪਾਪਾ ਕੋਲ ਪੜਿਆ ਕਰੋ।
ਨਹੀਂ ਕਰਨਾ।
ਅੱਜ ਤੁਹਾਨੂੰ ਮਿਲਿਆ ਇੰਗਲਿਸ਼ ਦਾ ਸਾਰੀ ਗ੍ਰਾਮਰ ਦੀ ਅਸਾਈਨਮੈਂਟ ਹੈ, ਮੈਥ ਦਾ ਰਿਵਾਈਜ਼ ਆਲ ਸਿਲੇਬਸ, ਪੰਜਾਬੀ ਦੇ ਚੈਪਟਰ 8, 9, 10, 11 ਦਾ ਬੁੱਕ ਵਰਕ ਦਾ ਟੈਸਟ ਹੈ। ਮੈਨੂੰ ਲੱਗਦਾ ਆਉਂਦਾ ਹੀ ਆ ਆਪਾਂ ਨੂੰ ਤਾਂ, ਉਦੋਂ ਕੀਤੀ ਰਿਵੀਜ਼ਨ ਆਪਾਂ ਹਨਾ।
ਹਾਂ।
ਹਿੰਦੀ ਦੇ ਚੈਪਟਰ 7, 8 ਦਾ ਕੁਐਸਚਨ ਆਨਸਰ ਟੈਸਟ ਹੈ, EVS ਦਾ ਰਿਵਾਈਜ਼ ਆਲ ਸਿਲੇਬਸ। ਰਿਵੀਜ਼ਨ ਹੀ ਲੈਣੀ ਪੁੱਤ ਬਸ ਇੱਕ ਵਾਰੀ, ਹੋਰ ਕੁਝ ਨਹੀਂ ਕਰਨਾ।
ਉਹ ਮੈਂ ਜਦੋਂ ਰੋਟੀ ਖਾ ਖੂ ਕੇ, ਸਭ ਕੁਝ ਖਾ ਖੂ ਕੇ ਫਿਰ ਕਰਾਂਗੇ।
ਖੰਡ 7 ਤਾਂ ਵੱਜ ਗਏ ਮੇਰੀ ਜਾਨ।
ਫਿਰ ਟੈਨਸ਼ਨ ਮੁੱਕੀ ਰਹੂਗੀ।
ਹੈਂ?
ਟੈਨਸ਼ਨ ਮੁੱਕੀ ਰਹੂਗੀ।
ਅੱਛਾ ਜੀ, ਸਗੋਂ ਪਹਿਲਾਂ ਕਰ ਲੈਂਦੇ ਜ਼ਿਆਦਾ ਨਹੀਂ ਵਧੀਆ ਹੈਂ?
ਆ ਫਿਰ ਤੋਂ ਆ ਗਏ ਆਪਣੀ ਬੁਟੀਕ।
ਕੀ ਅੱਜ ਗਾਇਸ ਆਪਣਾ ਵਲੌਗ ਵੀ ਤੁਹਾਡੇ ਕੋਲੇ ਲੇਟ ਮਿਲਿਆ ਤੁਹਾਨੂੰ। ਅੱਜ ਤਾਂ ਮੈਂ ਦੱਸਿਆ ਸੀ ਨਾ ਬਾਜ਼ਾਰੇ ਚਲੇ ਗਏ ਤੇ ਉੱਥੇ ਆਪਾਂ ਨੂੰ ਟਾਈਮ ਲੱਗ ਗਿਆ, ਫਿਰ ਆ ਕੇ ਆਪਾਂ ਸਬਜ਼ੀ ਰੋਟੀ ਕਰਨ ਲੱਗ ਗਏ। ਹੁਣ ਆਪਾਂ ਇੱਕ ਸਨੈਪਚੈਟ ਭੇਜ ਦਈਏ। ਓ ਮਾਈ ਗੋਡ, ਪਤਾ ਆ ਦੇਖੀ ਐਂ ਲੱਗਣ ਜਿਵੇਂ ਪਾਪਾ ਦਾ ਹੱਥ ਹੁੰਦਾ ਹਨਾ।
ਹਾਂ।
ਹਾਂ ਲੱਗਦਾ ਪਿਆ ਨਾ ਪਾਪਾ ਦਾ।
ਕੌਣ ਹੈ ਪਰ ਇਹ?
ਕੀ ਪਤਾ ਕੌਣ ਹੈ ਉਹ, ਤਾਂ ਸਨੈਪਚੈਟ ਤੇ ਹੈ।
ਹਾਂ, ਸ਼ੇਰ ਵਰਗੀ ਆਵਾਜ਼ ਕੱਢੇ ਥਾ ਨਾ।
ਕਿਹਦੇ ਵਰਗੀ?
ਸ਼ੇਰ ਵਰਗੀ।
ਕੋਈ ਕੰਮ ਨਹੀਂ ਹੈਗਾ ਕੋਈ। ਦਮਨ ਦੀ ਕਰਨ ਦੀ ਪੜ੍ਹਾਈ ਕਰਨ ਦੀ। ਚਲੋ ਗਾਇਸ ਜਾ ਕੇ ਬੈਠੀਏ ਅਸੀਂ, ਫਤਿਹ ਨੂੰ ਥੋੜਾ ਬਹੁਤਾ ਕੰਮ ਕਰਾ ਕੇ ਆਈਏ। ਇੱਕ ਵਾਰੀ ਕੜਛੀ ਮਾਰ ਦਿੰਦੇ ਆ ਫਿਰ।
Wrapping butter paper, wrapping.
ਜਦੋਂ ਮਿਕਸ ਜਿਹੇ ਹੋ ਗਏ ਨਾ, ਚੰਗੀ ਤਰ੍ਹਾਂ ਘੁਲ ਜੇ ਗਏ। ਅੱਜ ਗਾਜਰਾਂ ਘੱਟ ਨੇ ਇਹਦੇ 'ਚ, ਕਿਉਂਕਿ ਉਹਨਾਂ ਨੂੰ ਅਸੀਂ ਸਬਜ਼ੀ ਲਈ ਗਾਜਰਾਂ ਕੱਟ ਲਈਆਂ ਸੀ, ਜਿੰਨੇ ਨੂੰ ਸਾਡਾ ਦਿਮਾਗ ਕੰਮ ਕੀਤਾ ਵੀ ਥੋੜ੍ਹੀ ਜਿਹੀ ਖੀਰ ਬਣਾ ਲਈਏ। ਉਹ ਵੀ ਫਤਿਹ ਹੋਰਾਂ ਨੇ ਕਿਹਾ, ਪ੍ਰਨੀਤ ਹੋਰਾਂ ਨੇ, ਵੀ ਕੁਛ ਬਣਾ ਦਿਓ, ਕੁਛ ਬਣਾ ਦਿਓ, ਤਾਂ ਕਰਕੇ ਉਹ ਜਿਹੜੀ ਪੰਜੀਰੀ ਬਣੀ ਪਈ ਉਹ ਇਹਨਾਂ ਨੂੰ ਲੰਘਦੀ ਨਹੀਂ ਮਾਂ ਦੇ ਪੁੱਤਾਂ ਨੂੰ। ਲੈ ਖਾਂਦੀ ਕੋਈ ਸਬਜ਼ੀ ਵੇਖੀਏ। ਆਲੂ ਤਾਂ ਗਲ ਗਏ ਨੇ। ਨਹੀਂ ਅਜੇ ਇਹ ਮਿਕਸ ਵੀ ਨਹੀਂ ਹੋਈ ਹੈਗੀ। ਫਤਿਹ ਆਲੂ ਗਾਜਰਾਂ ਤਾਂ ਖਾ ਲੋਗੇ?
ਦਾ।
ਹੈਂ?
ਦਾ।
ਆਲੂ ਮਟਰ ਨਹੀਂ ਖਾਂਦੇ ਖੁਸ਼ ਹੋ ਕੇ, ਆਲੂ ਗਾਜਰਾਂ ਤਾਂ ਖਾ ਲੋਗੇ। ਅੱਛਾ ਇਹ ਵੀ ਨਹੀਂ ਖਾਣੀਆਂ? ਚੱਲ ਫਿਰ ਰਹਿਣ ਦੇ।
ਦਾ।
ਕੁੱਟ ਖਾ ਲੋਗੇ? ਕੁੱਟ ਵੀ ਨਹੀਂ ਖਾਣੀ? ਠੀਕ ਹੈ। ਚਲੋ ਗਾਇਸ ਅੱਜ ਦਾ ਵਲੌਗ ਫਤਿਹ ਐਂਡ ਕਰੂਗਾ। ਲੈ ਫਤਿਹ ਕਰੀ।
ਕੱਲ ਵੀ ਮੈਂ ਹੀ ਕੀਤਾ ਸੀ।
ਹਾਂ ਅੱਜ ਤੁਸੀਂ ਕਰੋਗੇ।
ਆ ਦੇਖੋ, ਸਾਨੂੰ ਜਿਹੜੇ ਜਿਹੜੇ ਮੇਰੇ ਕਲੱਬ ਦੇ ਮੁੰਡੇ, ਦੂਜੇ ਸਕੂਲ ਦੇ ਮੁੰਡੇ ਨੇ ਹਨਾ, ਉਹ ਮੈਂ ਸੀਟੀ ਕਰਨੀ ਸਮਝਾ ਦਿੰਦਾ।
ਹੂੰ ਹੂੰ
ਜਿਹੜੇ ਆਹ ਵਾਲੇ ਹਿੱਸੇ ਨੇ ਹਨਾ, ਆਹ ਵਾਲੇ, ਇਹ ਆਪਾਂ ਲਾਉਣਾ ਇਹ ਤੇ ਦੰਦ ਦੇ ਉੱਥੇ, ਜਿਹੜਾ ਚਾਲਾ ਹਿੱਸਾ ਬਾਜੂ ਆਪਾਂ ਨੂੰ ਐ ਮੋੜ ਦੇਣਾ, ਦੇਖੋ।
ਹੂੰ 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 ਹੂੰ। ਵਲੌਗ ਦੇ ਐਂਡ ਨਹੀਂ ਕੀਤਾ ਚਾਹੀਏ ਹੈ। ਸੀਟੀ ਮਰਵਾਣੀ ਸਿਖਾ ਗਿਆ ਵੀ ਸੀਟੀ ਕਿੱਦਾਂ ਮਾਰਨੀ ਹੈ। ਹੈਂ?
ਲਾਇਆ।
ਚਲੋ ਟੋਪੀ ਕਾਹਤੋਂ ਲਾਤੀ?
ਅੱਜ ਦਾ ਵਲੋਗ ਅਸੀਂ ਇੱਥੇ ਹੀ ਐਂਡ ਕਰਦੇ ਹਾਂ ਤੇ।
ਹੂੰ।